ਇੱਥੇ ਅੱਛਾ ਤਾਂ ਹਾਂ ਬੈਠੀ ਸੀ ਹੈਂ, ਲੀੜੇ ਸਾਂਭੀ ਜਾਨੀ ਆ?
ਹਾਂਜੀ।
ਅੱਛਾ, ਚੱਲ ਭਾਈ ਵਧੀਆ, ਚੰਗੀ ਗੱਲ ਆ। ਮਹਿੰਗਾ ਆਇਆ ਹੋਣਾ ਸੂਟ ਤਾਂ ਆਹ। ਤੇਰੀ ਭਰਜਾਈ ਨੇ ਵਧੀਆ ਲਿਆਂਦਾ ਹੈ?
ਨਹੀਂ ਮੰਮੀ, ਇਹ ਤਾਂ ਮੇਰਾ ਆਪਦਾ ਹੀ ਆ ਸੂਟ, ਪਹਿਲਾਂ ਹੀ ਬਣਾਇਆ ਸੀ, ਭਾਬੀ ਨੇ ਲਿਆ ਕੇ ਦਿੱਤਾ ਸੀ ਅਮਨ ਨੇ।
ਅੱਛਾ, ਠੀਕ ਹੈ।
ਹਾਂ, ਤੁਸੀਂ ਜਾ ਆਏ ਉਧਰ ਮਾਸੀ ਕੇ?
ਹਾਂ, ਜਾ ਆਈ ਮੈਂ ਤਾਂ।
ਠੀਕ ਆ ਹੁਣ ਮਾਸੀ?
ਹਾਂ, ਉਹ ਤਾਂ ਮੈਨੂੰ ਕਹਿੰਦੀ ਸੀ ਤੇਰੀ ਨੂੰਹ, ਕਹਿੰਦੀ ਭਾਈ ਦੇ ਵਿਆਹ ਜਾ ਕੇ ਆਈ ਐ, ਕੋਈ ਲੱਡੂ ਪਿੰਨੀ ਨਹੀਂ ਦੇਣ ਆਈ। ਉਹਨੂੰ ਤਾਂ ਐਂ ਸੀ ਵੀ ਲੱਡੂ ਫੜਾਉਣ ਆਈ ਐ।
ਮੰਮੀ, ਹੁਣ ਤੁਹਾਨੂੰ ਪਤਾ ਤਾਂ ਹੈਗਾ ਗਾ ਫਿਰ, ਹੁਣ ਜੇ ਤਾਂ ਉਹਨੇ ਸਾਨੂੰ ਦੱਸਿਆ ਹੁੰਦਾ ਤਾਂ ਵਧੀਆ ਵਿਆਹ ਵੀ ਕਰ ਦਿੰਦੇ।
ਆਹੋ ਭਾਈ, ਕਹਿੰਦੇ ਹੁੰਦੇ ਖਰਚੇ ਤੋਂ ਡਰ ਗਏ, ਦੱਸਿਆ ਤਾਂ ਕਿਉਂ ਨਾ ਹੋਊਗਾ ਸਾਨੂੰ ਐਵੇਂ ਲੱਗਦਾ।
ਮੰਮੀ, ਤੁਸੀਂ ਵੀ ਲੈ ਦੱਸੋ, ਐਂ ਸੋਚਦੇ ਹੋ ਵੀ ਜਿਵੇਂ ਅਸੀਂ ਕੋਈ ਗੱਲ ਲੁਕੋ ਰੱਖੀ ਹੁੰਦੀ ਹੈ। ਜੇ ਸਾਨੂੰ ਪਤਾ ਹੁੰਦਾ ਜਾਂ ਮੇਰੇ ਭਰਾ ਭਰਜਾਈ ਨੂੰ ਪਤਾ ਹੁੰਦਾ ਤਾਂ ਵਿਆਹ ਨਾ ਕਰ ਦਿੰਦੇ। ਹੁਣ ਤਾਂ ਸਾਨੂੰ ਦੱਸਿਆ ਤੱਕ ਵੀ ਨਹੀਂ ਹੈਗਾ।
ਕਿਉਂ, ਵੱਡਾ ਸੀ ਤੇਰੇ ਭਾਈ ਦੀ ਰਾਏ ਨਹੀਂ ਲੈਤੀ ਕੁੜੇ ਉਹਨੇ?
ਜੇ ਲੈਤੀ ਹੁੰਦੀ ਫਿਰ ਇੱਥੋਂ ਤੱਕ ਗੱਲਾਂ ਕਿਉਂ ਆਉਂਦੀਆਂ?
ਸੇਕੜ ਤੇਰੀ ਰਾਏ ਲੈ ਲੈਂਦਾ, ਭੈਣ ਸੀ ਤੂੰ।
ਕੀ ਪਤਾ ਮੰਮੀ ਕਿਉਂ ਨਹੀਂ ਦੱਸਿਆ, ਜੇ ਸਾਨੂੰ ਪਤਾ ਹੁੰਦਾ ਤਾਂ ਤਾਨੇ ਮਿਹਣੇ ਵੀ ਫਿਰ ਮੈਨੂੰ ਕਿਉਂ ਸੁਣਨੇ ਪੈਂਦੇ? ਉਹਨੇ ਜੀ ਜੀ ਕਹਿ ਦਿੰਦਾ ਗਾ।
ਨਹੀਂ ਨਹੀਂ, ਤਾਨੇ ਮਿਹਣੇ ਨਹੀਂ, ਜਿਹੜੀ ਗੱਲ ਆ ਨਾ ਉਹੀ ਗੱਲ ਕਹਿੰਦਾ ਬੰਦਾ। ਸਿਆਣਾ ਜਿਹੜਾ ਸੋਚਣ ਸਮਝਣ ਵਾਲਾ ਉਹ ਬੰਦਾ ਸੋਚ ਕੇ ਹੀ ਕਹਿੰਦਾ ਹੁੰਦਾ ਜੇ ਕੋਈ ਗੱਲ ਹੁੰਦੀ ਹੈ। ਜੇ ਹੁਣ ਮੇਰੇ ਕੋਲੇ ਕੋਈ ਗੱਲ ਦਿਮਾਗ 'ਚ ਆਈ ਸੀ ਵੀ ਹਾਂ ਇਹਦਾ ਭਾਈ ਛੋਟਾ ਸੀ, ਸਾਰਿਆਂ ਨੂੰ ਪੁੱਛਿਆ ਹੋਊਗਾ। ਬਾਕੀ ਚੱਲ ਸਾਨੂੰ ਤਾਂ ਕੀ ਸੱਦਣਾ ਸੀ, ਮੇਰੇ ਪੁੱਤ ਨੂੰ ਪੁੱਛ ਲੈਂਦਾ ਫੋਨ ਕਰਕੇ। ਉਹ ਤਾਂ ਤੈਨੂੰ ਪਤਾ ਫੌਜ 'ਚ, ਉਹ ਕਿਹੜਾ ਆਉਂਦਾ ਸੀ, ਮਾਣ ਤਾਣ ਹੀ ਸੀ ਉਹਦਾ।
ਉਹ ਤਾਂ ਗੱਲ ਸਹੀ ਹੈ ਮੰਮੀ, ਨਾਲੇ ਹੁਣ ਜੇ ਚੱਜ ਦਾ ਹੁੰਦਾ ਤਾਂ ਸਾਰਿਆਂ ਕੋਲੇ ਗੱਲ ਕਰਦਾ। ਨਾਲੇ ਮੇਰੇ ਭਰਾ ਭਰਜਾਈ ਤਾਂ ਇੰਨੇ ਚੰਗੇ ਸੀ, ਵਧੀਆ ਪੜ੍ਹਨ ਭੇਜਿਆ ਸੀ। ਆ ਕੇ ਪਤਾ ਸੀ ਸਾਨੂੰ ਵੀ ਸਵਾਹ ਦੀ ਟੋਕਰੀ ਪਵਾ ਦੂਗਾ ਸਾਡੇ ਸਿਰ 'ਚ ਉਹ।
ਚੰਗੇ ਤਾਂ ਸਾਰੇ ਹੀ ਹੁੰਦੇ ਨੇ, ਮਾੜਾ ਕਿਹੜਾ ਹੁੰਦਾ ਕਮਲੀਏ? ਤੂੰ ਤਾਂ ਐਵੇਂ ਗੁੱਸਾ ਕਰਨ ਬਹਿ ਗਈ ਗੱਲ ਦਾ। ਮੈਂ ਤਾਂ ਤੈਨੂੰ ਊਂ ਹੀ ਕਹਿਨੀ ਆ, ਚੱਲ ਭਾਈ ਮਹਿੰਗੇ ਕੱਪੜੇ ਲਿਆਂਦੇ ਹੋਣਗੇ, ਸਾਂਭਣੀ ਐ। ਹੋਰ ਮੈਂ ਐਵੇਂ ਧੁੱਪੇ ਦਾ ਰੰਗ ਰੁੰਗ ਉੱਡ ਜਾਂਦਾ, ਮੈਂ ਤਾਂ ਆ ਗਈ ਦੇਖਣ, ਮੈਂ ਕਿਹਾ ਲੈ ਲੀੜੇ ਸਾਂਭੀ ਜਾਂਦੀ ਹੈਗੀ। ਹੋਰ ਆਹ ਸ਼ਾਲ ਵੀ ਫਿਰ ਤੇਰੀ ਭਰਜਾਈ ਛੋਟੀ ਦਾ ਕਿ ਵੱਡੀ ਨੇ ਦਿੱਤਾ ਲੈ ਕੇ?
ਕੋਈ ਨਾ। ਮੰਮੀ, ਤੇ ਤੁਹਾਨੂੰ ਨਾਲੇ ਪਤਾ ਇਹਦਾ ਆਪਾਂ ਹੀ ਲੈਤਾ ਸੀ, ਜਦੋਂ ਇਹ ਛੁੱਟੀ ਆਈ ਸੀ ਉਦੋਂ ਆ ਕੇ ਗਏ ਸੀ। ਤੁਸੀਂ ਤਾਂ ਜਾਣ ਜਾਣ ਕੇ ਕਰਦੇ ਹੋ।
ਉਹ ਤਾਂ ਹੋਰ ਰੰਗ ਸੀ, ਤਾਂ ਪੁੱਛਦੀ
ਇਹੀ ਸੀ ਮੰਮੀ, ਤੁਹਾਡਾ ਵੀ ਤਾਂ ਮੈਂ ਨਾਲ ਲਿਆ ਕੇ ਦਿੱਤਾ ਸੀ ਨਾਲੇ।
ਫਿਰ ਮੇਰਾ ਕਿਹੜਾ, ਮੈਂ ਕਿਹੜਾ ਕਹਿਨੀ ਆ, ਮੈਂ ਤਾਂ ਜਿਹੋ ਜਿਹਾ ਹੈਗਾ ਭਾਈ ਹੈਗਾ ਵਧੀਆ।
ਤੁਹਾਨੂੰ ਤਾਂ ਐਵੇਂ ਲੱਗਦਾ ਗਾ ਮੰਮੀ, ਤੁਸੀਂ ਤਾਂ ਮੈਨੂੰ ਸੱਚੀ ਮਿਹਣੇ ਮਾਰਦੇ ਹੋ।
ਮਿਹਣੇ ਨਹੀਂ।
ਐਨੀ ਤਾਂ ਮੰਮੀ ਮੈਂ ਕੋਈ ਪਾਗਲ ਨਹੀਂ ਹੈਗੀ ਵੀ ਮੈਨੂੰ ਪਤਾ ਨਹੀਂ ਲੱਗਦਾ ਤੁਸੀਂ ਗੱਲ ਕਿਹੜੇ ਐਂਗਲ ਤੋਂ ਕਰ ਰਹੇ ਹੋ। ਮੁੜ ਘੁੜ ਕੇ ਗੱਲ ਤੁਸੀਂ ਉੱਥੇ ਹੀ ਕਰਦੇ ਹੋ, ਨਾਲੇ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਸੀ ਆ ਕੇ।
ਜੇ ਤੈਨੂੰ ਪਤਾ ਨਾ ਵੀ ਮੁੜ ਕੁੜ ਕੇ ਗੱਲ ਉਵੇਂ ਹੀ ਕਰਦੀ ਆ, ਪਰ ਤੂੰ ਸਮਝ ਲੈਂਦੀ ਵੀ ਮੇਰੇ ਗਾਹਾਂ ਮੇਰੇ ਸੱਸ ਸਹੁਰਾ ਵੀ ਹੈਗਾ, ਵੀ ਉਹਨਾਂ ਦੀ ਵੀ ਇੱਜ਼ਤ ਕਰਨੀ ਹੈ ਮੈਂ ਗਾਹਾਂ ਆ ਕੇ। ਤੇ ਤੂੰ ਤਾਂ ਮੈਨੂੰ ਜਾਤ ਨਹੀਂ ਪੁੱਛੀ, ਜਿਹੋ ਜਿਹੀ ਲਿਆਂਦੀ ਸੀ ਉਹੋ ਜਿਹਾ ਮੈਨੂੰ ਨਾਲ ਮੈਨੂੰ ਲੈ ਤਾਂ ਜਾਂਦੀ।
ਮੰਮੀ, ਲਿਆਉਣ ਨੂੰ ਕਿਹੜਾ ਅਸੀਂ ਸਿਹਰੇ ਬੰਨ੍ਹ ਕੇ ਗਏ ਸੀ ਵੀ ਉਹਨੂੰ ਅਸੀਂ ਲੈਣ ਗਏ ਸੀ? ਉਹ ਤਾਂ ਸਾਡੇ ਘਰ ਤੱਕ ਆ ਗਈ, ਸਾਨੂੰ ਤਾਂ ਖੁਦ ਫੇਰ ਪਤਾ ਲੱਗਿਆ ਗਾ।
ਅੱਛਾ, ਤੇ ਫਿਰ ਤੁਸੀਂ ਘਰੇ ਵਾੜ ਲਿਆਈ?
ਹੁਣ ਮੰਮੀ ਜਦੋਂ ਵਿਆਹ ਹੀ ਹੋ ਗਿਆ, ਫਿਰ ਹੁਣ ਘਰੋਂ ਕੱਢ ਦਈਏ?
ਜਦੋਂ ਵਿਆਹ ਹੋ ਗਿਆ ਸੀ, ਫਿਰ ਤੁਸੀਂ ਮਠਿਆਈ ਵੀ ਲਿਆ ਕੇ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ, ਹੋਰ ਕੀ ਰਹਿ ਗਿਆ ਸੀ ਫਿਰ ਪਿੱਛੇ?
ਮੰਮੀ, ਕਿਹੜੇ ਮੂੰਹ ਰਿਸ਼ਤੇਦਾਰਾਂ ਨੂੰ ਸੱਦਦੇ? ਜਿਵੇਂ ਤੁਸੀਂ ਬੋਲੀ ਜਾਂਦੇ ਹੋ, ਰਿਸ਼ਤੇਦਾਰ ਕਿਹੜਾ ਚੰਗੇ ਆ, ਐਵੇਂ ਉਹ ਸੁਣਾ ਜਾਂਦੇ ਆ ਕੇ। ਜਿਹਦੇ ਲੱਗੀ ਹੁੰਦੀ ਆ ਨਾ ਦੁੱਖ, ਉਸੇ ਨੂੰ ਪਤਾ ਹੁੰਦਾ, ਦੂਜਿਆਂ ਦੀ ਤਾਂ ਗੱਲਾਂ ਹੀ ਹੁੰਦੀਆਂ ਨੇ।
ਅੱਛਾ, ਨਾ ਫਿਰ ਰਿਸ਼ਤੇਦਾਰ ਹੁਣ ਕਿਹੜਾ ਤੁਹਾਨੂੰ ਫਿਰ ਚੰਗਾ ਕਹਿਣਗੇ? ਹੁਣ ਵੀ ਫਿਰ ਉਹੀ ਕਹਿਣਗੇ। ਸੱਦ ਲੈਂਦੇ ਤਾਂ ਵੀ ਚੰਗਾ ਸੀ, ਨਾ ਸੱਦਦੇ ਭਾਈ, ਅਗਲਾ ਹੁਣ ਤਾਂ ਇੱਕ ਦੀਆਂ ਚਾਰ ਬਣਾ ਕੇ ਛੱਡੂ।
ਅਸਲ 'ਚ ਨਾ ਜਿਹੜਾ ਕਿਸਮਤ 'ਚ ਲਿਖਿਆ ਹੁੰਦਾ, ਉਹ ਤਾਂ ਹੋ ਕੇ ਹੀ ਰਹਿੰਦਾ। ਜਿਹੜੀ ਬੇਇੱਜ਼ਤੀ ਹੋਣੀ ਸੀ, ਉਹ ਸਾਡੀ ਹੋ ਗਈ।
ਅੱਛਾ, ਬੇਇੱਜ਼ਤੀ ਮੰਨਦੇ ਹੋ ਫਿਰ? ਉਹਨੇ ਨਹੀਂ ਮੰਨੀ ਤੇਰੇ ਭਾਈ ਨੇ ਬੇਇੱਜ਼ਤੀ ਫਿਰ ਤੇਰੀ?
ਜੇ ਮੰਨੀ ਹੁੰਦੀ, ਫਿਰ ਆਹ ਗੱਲਾਂ ਨੂੰ ਕਿਉਂ ਰੋਂਦੇ?
ਚੱਲ, ਮੈਂ ਤਾਂ ਕੀ ਲੈਣਾ ਤੁਹਾਡੀ ਬੇਇੱਜ਼ਤੀ ਤੋਂ। ਮੈਂ ਤਾਂ ਇੱਕ ਗੱਲ ਆਈਂ ਸਮਝੀ, ਮੈਂ ਕਿਹਾ ਮਹਿੰਗੇ ਸੂਟ ਦੇਖ ਕੇ ਤੇ ਭੇਜੀ ਹੋਊਗੀ ਭੈਣ, ਕੱਲੀ ਭੈਣ ਆ। ਪਰ ਮੇਰਾ ਪੁੱਤ ਤਾਂ ਨਹੀਂ ਸੱਦਿਆ, ਭੈਣ ਤਾਂ ਮੂਹਰੇ ਕੀਤੀ ਸੀ ਵਿਆਹ ਦੇ।
ਮੰਮੀ, ਮੈਂ ਕਿਹੜਾ ਗਈ ਸੀ, ਮੈਂ ਤਾਂ ਵੈਸੇ ਮਿਲਣ ਵਗ ਗਈ ਸੀ। ਹੁਣ ਮੈਨੂੰ ਕਿਹੜਾ ਪਤਾ ਸੀਗਾ?
ਸਾਰਾ ਪਤਾ ਸੀ, ਫੋਨਾਂ ਤੇ ਐਵੇਂ ਨਹੀਂ ਗੱਲਾਂ ਹੁੰਦੀਆਂ।
ਜੇ ਮੰਮੀ ਮੈਨੂੰ ਪਤਾ ਹੁੰਦਾ, ਫਿਰ ਮੈਂ ਇਹਨਾਂ ਕੋਲ ਗੱਲ ਨਾ ਕਰਦੀ? ਜੇ ਅਸੀਂ ਵਿਆਹ ਕਰਿਆ ਹੁੰਦਾ, ਫਿਰ ਅਸੀਂ ਇੱਕ ਮਹੀਨਾ ਰੁਕ ਜਾਂਦੇ, 15 ਦਿਨਾਂ ਨੂੰ ਤੇ ਆ ਜਾਣਗੇ।
ਤਾਂ ਹੀ ਤਾਂ ਕਹਿਨੀ ਆ ਵੀ ਮੇਰਾ ਪੁੱਤ ਛੱਡਤਾ।
ਤੁਸੀਂ ਸਮਝਦੇ ਕਿਉਂ ਨਹੀਂ ਮੰਮੀ ਗੱਲ? ਮੈਂ ਤੁਹਾਨੂੰ ਕਿਹੜੇ ਸ਼ਬਦਾਂ 'ਚ ਸਮਝਾਵਾਂ?
ਮੈਂ ਤਾਂ ਸਮਝੀ ਬੈਠੀ ਆ। ਉਹ ਮੈਨੂੰ ਕਹਿ ਦਿੰਦਾ ਮੇਰਾ ਪੁੱਤ, ਮਾਂ ਤੂੰ ਬੋਲਿਆ ਨਾ ਕਰ, ਪਰ ਜੀਭ ਫੇਰ ਨਹੀਂ ਰਹਿੰਦੀ ਮੇਰੀ। ਸਹੀ ਗੱਲ ਹੈ, ਮੇਰਾ ਪੁੱਤ ਤਾਂ ਮੈਨੂੰ ਬਥੇਰਾ ਕਹਿ ਦਿੰਦਾ, ਮਾਂ ਇਹਦੇ ਨਾਲ ਬੋਲਿਆ ਨਾ ਕਰ, ਪਤਾ ਹੀ ਆ ਆਪਾਂ ਨੂੰ ਇਹਨਾਂ ਦੇ ਖੋੜਮੇ ਦਾ।
ਕੋੜਮੇ ਨੂੰ ਕਿਹੜਾ ਮੰਮੀ, ਸਾਡੇ ਐਵੇਂ ਤੁਰੇ ਫਿਰਦੇ ਨੇ। ਇੱਕ ਨੇ ਗਲਤੀ ਕਰਤੀ, ਦਾਗ ਸਾਰਿਆਂ ਨੂੰ ਲਾਤਾ।
ਫੇਰ ਬਸ ਤੂੰ ਸੋਚ ਲਾ ਆਪ ਹੀ।
ਨਾਲੇ ਮੰਮੀ, ਫਿਰ ਜੇ ਆਹ ਗੱਲ ਕਿੱਡੀ ਕੁ ਗੱਲ ਹੈ, ਸਾਰੇ ਹੀ ਕਰਾਈ ਜਾਂਦੇ ਨੇ, ਅੱਜ ਦਾ ਟਾਈਮ ਹੀ ਇਹੋ ਜਿਹਾ।
ਹਾਂ, ਹੀ ਤਾਂ ਮੈਂ ਕਹਿਨੀ ਆ, ਫਿਰ ਤੁਸੀਂ ਇੰਨਾ ਇਕੱਠ ਵੱਠ ਕਰਨਾ ਸੀ, ਤੇਲ ਪਾਣੀ ਲਾਉਣਾ ਸੀ ਮਾੜਾ ਮੋਟਾ ਉਹਦੇ ਵਿਆਹ ਤੇ।
ਕਿਸੇ ਦਾ ਪਤਾ ਲੱਗ ਜਾਂਦਾ ਮੰਮੀ, ਕੋਈ ਚੁੱਪ ਕੀਤੇ ਅੰਦਰ ਅੰਦਰ ਹੀ ਕਰ ਲੈਂਦਾ ਵਿਆਹ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਹੁਣ ਆਪਣੇ ਮਾਮਾ ਜੀ ਦੇ ਮੁੰਡੇ ਨੇ ਕਿਹੜਾ ਕਰਾਇਆ ਨਹੀਂ ਹੈਗਾ, ਪਤਾ ਹੀ ਹੈ ਮੈਨੂੰ, ਤੁਹਾਡੇ ਭਤੀਜੇ ਨੇ। ਹੁਣ ਤੁਸੀਂ ਕਿਸੇ ਨੂੰ ਦੱਸਿਆ ਨਹੀਂ ਹੈਗਾ, ਗੱਲ ਆਹੀ ਆ।
ਉਹਦੇ ਵਿੱਚ ਅਸੀਂ ਵਿਚੋਲਾ ਪਾਇਆ, ਮਠਿਆਈ ਬਣਾਈ ਐ, ਇਕੱਠ ਵੱਠ ਕੀਤਾ, ਤੁਹਾਨੂੰ ਨਾਲ ਲੈ ਕੇ ਤੁਰੀ ਆ। ਤਾਂ ਜੇ ਤਾਂ ਮੈਂ ਕੱਲੀ ਗਈ ਹੋਵਾਂ, ਤੇਰੇ ਵਾਂਗੂ ਜਾ ਕੇ ਖੜ ਗਈ ਹੋਵਾਂ, ਫੇਰ ਤਾਂ ਤੂੰ ਮੈਨੂੰ ਕਹਿੰਦੀ ਵੀ ਪਰਦਾ ਪਾਉਣੀ ਆ।
ਚੱਲ ਕੋਈ ਨਾ ਮੰਮੀ, ਮੈਂ ਕੱਪੜੇ ਫੇਰ ਤੈਅ ਕਰ ਲੂੰ, ਆਜੋ ਤੁਹਾਨੂੰ ਰੋਟੀ ਦੇ ਦਾਂਗੀ ਆ।
ਆ ਜਾ, ਬਣਾ ਦੇ ਰੋਟੀ।
ਬੋਲਣ ਜੋਗੀ ਨਹੀਂ ਛੱਡਿਆ ਮੈਨੂੰ ਵੀ।
ਉਹ ਅਮਨ, ਰੋਟੀ ਲਿਆ ਦੋ, ਮੈਂ ਜਾਣਾਗਾ।
ਲਓ ਵੀਰੇ।
ਪ੍ਰੀਤ, ਅਮਨ ਕਿੱਥੇ ਆ?
ਵੀਰੇ, ਉਹ ਤਾਂ ਬਾਹਰ ਗਈ ਹੋਈ ਹੈ ਬਾੜੇ 'ਚ।
ਆ ਬਹਿ ਜਾ।
ਕੋਈ ਗੱਲ ਨਹੀਂ ਵੀਰੇ, ਪਾਣੀ ਲੈ ਕੇ ਆਵਾਂ?
ਕੋਈ ਨਾ, ਕੋਈ ਨਾ, ਬਹਿ ਜਾ, ਕੋਈ ਨਾ।
ਉਹ ਤਾਂ ਸ਼ਾਇਦ ਉੱਧਰ ਬਾੜੇ 'ਚ ਗਏ ਹੋਏ ਆ, ਕਾਫੀ ਟਾਈਮ ਹੋ ਗਿਆ, ਹਾਲੇ ਤੱਕ ਆਈ ਨਹੀਂ ਹੈਗੀ।
ਉਹਦਾ ਵੀ ਸਰੇ ਹੀ ਪਿਆ ਵੀ ਬੰਦਾ ਰੋਟੀ ਪਾਣੀ ਤਾਂ ਫੜਾ ਦੇ।
ਚੱਲ ਕੋਈ ਗੱਲ ਨਹੀਂ ਵੀਰੇ, ਉਹ ਵੀ ਕੰਮ ਕਰੀ ਜਾਂਦੀ ਆ।
ਮੈਨੂੰ ਇੱਕ ਗੱਲ ਦੱਸਿਓ ਵੀਰੇ, ਜਦੋਂ ਮੈਂ ਇਸ ਘਰ 'ਚ ਹੈ ਨਹੀਂ ਸੀ ਉਦੋਂ ਵੀ ਤੁਹਾਡੇ ਨਾਲ ਮਤਲਬ ਵੀ ਉਹ ਅਮਨ ਐਵੇਂ ਲੜਦੀ ਰਹਿੰਦੀ ਸੀ?
ਉਹਦਾ ਤਾਂ ਸੁਭਾਅ ਹੀ ਇਹੋ ਜਿਹਾ, ਦਿਲ ਦੀ ਮਾੜੀ ਨਹੀਂ ਹੈਗੀ ਉਹ। ਬਸ।
ਪਤਾ ਨਹੀਂ ਮੇਰੇ ਨਾਲ ਤਾਂ ਇੰਨੀ ਦੁਸ਼ਮਣੀ ਕਾਹਤੋਂ ਪਾਈ ਬੈਠੇ, ਨਾਲੇ ਤਾਂ ਮੈਂ ਤਾਂ ਕਦੇ ਕੁਝ ਕਿਹਾ ਵੀ ਨਹੀਂ ਹੈਗਾ ਉਹਨੂੰ।
ਕੋਈ ਨਾ, ਟੈਨਸ਼ਨ ਨਾ ਲੈ, ਟਾਈਮ ਦੇ ਹਿਸਾਬ ਨਾਲ ਸਾਰਾ ਕੁਝ ਸਹੀ ਹੋ ਜਾਊਗਾ।
ਹਾਂ, ਟਾਈਮ ਨਾਲ ਤਾਂ ਬਹੁਤ ਕੁਝ ਸਹੀ ਹੋ ਜਾਂਦਾ। ਆ ਦੇਖ ਤਾਂ ਸਹੀ ਕਿਵੇਂ ਚੌਰਾ ਰੋਟੀ ਖਾਂਦਾ ਉਹਦੇ ਹੱਥ ਦੀਆਂ ਫੜ ਕੇ।
ਉਹ ਤੈਨੂੰ ਕੀ ਹੋ ਗਿਆ?
ਤੈਨੂੰ ਕੀ ਹੋ ਗਿਆ ਨਾ? 2 ਮਿੰਟਾਂ ਮੈਂ ਬਾੜੇ ਕਾਹਦਾ ਵਗ ਗਈ, ਮੌਨ ਨਾ ਬਹਾਈ ਬੈਠਾ ਕੋਲੇ ਉਹਨੂੰ।
ਦੀਦੀ ਤੁਸੀਂ ਗਲਤ ਸਮਝੀ ਜਾਂਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ ਬਸ ਨੀ, ਮੈਂ ਦੇਖ ਲਿਆ ਕਿਉਂ ਬੋਲਦੀ ਹੁਣ।
ਉਹ ਫੇਰ ਕੀ ਹੋਇਆ ਜੇ ਉਹ ਕੁੜੀ ਨੇ ਰੋਟੀ ਪਾ ਕੇ ਫੜਾਤੀ?
ਹਾਂ, ਰੋਟੀ ਪਾ ਕੇ ਫੜਾਤੀ, ਮੈਂ ਉਹਨਾਂ ਬੈਠੇ ਨਹੀਂ ਆਏ ਜਿਵੇਂ ਰੰਨ ਖਸਮ ਹੁੰਦੇ ਨੇਗੇ।
ਦੀਦੀ ਤੁਸੀਂ ਕਿਉਂ ਗੱਲ ਨੂੰ ਵਧਾਉਂਦੇ ਹੋ? ਵੀਰਾ ਰੋਟੀ ਮੰਗੀ ਜਾਂਦਾ ਸੀ,
ਆਹੋ ਭਾਈ, ਮੈਂ ਤਾਂ ਆਪੇ ਗੱਲ ਨੂੰ ਵਧਾਉਣੀ ਆਂਗੀ, ਤੂੰ ਤਾਂ ਨਹੀਂ ਵਧਾਉਂਦੀ।
ਤੁਸੀਂ ਘਰੇ ਨਹੀਂ ਸੀ, ਮੈਂ ਆਖਿਆ ਚੱਲ ਮੈਂ ਹੀ ਫੜਾ ਦਿੰਨੀ ਹੈਗੀ, ਵੀਰੇ ਨੇ ਬਾਹਰ ਕੰਮ ਜਾਣਾ ਹੋਊਗਾ।
ਨਾ ਜਦੋਂ ਫਿਰ ਤੈਨੂੰ ਜੇ ਤੈਨੂੰ ਇੰਨੀ ਅੱਗ ਲੱਗਦੀ ਐ ਤੇ ਫਿਰ ਤੂੰ ਆਪ ਫੜਾ ਦਿੰਦੀ ਰੋਟੀ।
ਮੈਨੂੰ ਸੁਣ ਗਿਆ ਸੀ ਤੇਰਾ ਬੋਲ, ਮੈਂ ਉਧਰ ਨਾ ਨੀਰਾ ਪਾਈ ਜਾਂਦੀ ਸੀ ਡੰਗਰਾਂ ਨੂੰ, ਬਾੜੇ ਬੂੜੇ ਮੈਂ ਕਿਤੇ ਨਹੀਂ ਗਈ ਸੀ ਹਜੇ।
ਸੁਣ ਗਿਆ ਸੀਗਾ। ਜੇ ਤੈਨੂੰ ਚੰਗਾ ਭਲਾ ਪਤਾ ਸੀ ਵੀ ਮੈਂ ਜਾਣਾਗਾ, ਤੂੰ ਮੈਂ ਰੋਟੀ ਪਾ ਕੇ ਫੜਾ ਜਾਂਦੀ।
ਕੈਨੇਡਾ ਨਹੀਂ ਜਾਣਾ ਸੀ, ਇੱਥੇ ਹੀ ਜਾਣਾ ਖੇਤ ਤੱਕ।
ਤੇ ਜਾਣਾ ਤਾਂ ਹੈਗਾ ਸੀ ਨਾ।
ਛੇਤੀ ਇਹਦੇ ਹੱਥ ਦੀਆਂ ਖਾ ਰੋਟੀਆਂ, ਇਹਦੇ ਹੱਥ ਦੀਆਂ ਦੇਖਦੇ ਕਿੰਨਾ ਕੁ ਚਿਰ ਖਵਾਉਂਦੀ ਆ ਤੈਨੂੰ, ਆਦੇ ਖਸਮ ਨੂੰ ਤਾਂ ਖਵਾ ਨਹੀਂ ਸਕਦੀ।
ਦੀਦੀ ਦੇਖੀ ਤੁਸੀਂ ਮਾੜੀ ਮਾੜੀ ਗੱਲ ਤੇ ਮੇਰੇ ਨਾਲ ਇੰਨਾ ਕਲੇਸ਼ ਕਿਉਂ ਕਰਦੇ ਰਹਿੰਦੇ ਹੋ?
ਕਲੇਸ਼ ਕਿਉਂ ਕਰਦੇ? ਹਜੇ ਤਾਂ ਪੁੱਛਦੀ ਐ, ਮੇਰੇ ਆਉਣ ਤੋਂ ਪਹਿਲਾਂ ਵੀ ਇਹਨਾਂ ਦਾ ਸੁਭਾਅ ਇਹੋ ਜਿਹਾ ਸੀ। ਹਾਂ, ਇਹੋ ਜਿਹੀ ਹੀ ਸੀਗੀ।
ਉਹ ਮਾੜਾ ਮੋਟਾ ਦੇਖ ਕੇ ਬੋਲ ਪਾ, ਤੈਨੂੰ ਕੀ ਕਹਤਾ ਉਹਨੇ ਕੁੜੀ ਨੇ? ਭਾਈ ਭਾਈ ਪਈ ਜਾਂਦੀ ਆ ਉਹਨੂੰ ਤੂੰ।
ਕਹਿ ਕੇ ਤਾਂ ਦੇਖੇ, ਖਾਖਾਂ ਪਾੜ ਕੇ ਰੱਖ ਦੂੰ।
ਦੀਦੀ ਤੁਸੀਂ ਤਾਂ ਬਿਨਾਂ ਗੱਲ ਤੋਂ ਗੱਲ ਨੂੰ ਵਧਾਈ ਜਾਂਦੇ ਹੋ, ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਕਰੀ ਹੈਗੀ, ਮੈਂ ਤਾਂ ਵੈਸੇ ਹੀ ਪੁੱਛ ਰਹੀ ਸੀ।
ਪੁੱਛ ਰਹੀ ਸੀ ਨਾਲੇ ਹੋਰ, ਰੋਟੀ ਤਾਂ ਐ ਫੜਾਉਂਦੀ ਆ ਉਹਨੂੰ ਜਿਵੇਂ ਆਪਦਾ ਖਸਮ ਹੁੰਦਾ ਹੈਗਾ। ਨਹੀਂ ਜਿਹੜਾ ਰੱਖਿਆ ਹੋਇਆ ਉਹਨੂੰ ਤਾਂ ਫੜਾ ਦੇ, ਉਹਨੂੰ ਤਾਂ ਕਿਤੇ ਫੜਾਈ ਨਹੀਂ।
ਉਹ ਮਾੜੀ ਮੋਟੀ ਸ਼ਰਮ ਮੰਨ ਲਾ, ਕੀ ਆਖੀ ਜਾਂਦੀ ਆ ਤੂੰ ਕੁੜੀ ਨੂੰ?
ਕੀ ਆਖੀ ਜਾਂਦੀ ਆ ਕੁੜੀ ਨੂੰ ਨਾਲੇ ਹੋਰ।
ਭੌਂਕਣ ਲੱਗੀ ਵੀ ਨੀ ਦੇਖਦੀ ਗੀ ਵੀ ਕੀ ਭੌਂਕਣਾ।
ਆਹੋ, ਮੈਂ ਤਾਂ ਆਪੇ ਭੌਂਕਦੀ ਆਂਗੀ, ਤੁਸੀਂ ਤਾਂ ਨਹੀਂ ਭੌਂਕਦੇ। ਦੇਖ ਤਾਂ ਸੀ ਕਿਵੇਂ ਗੁਰਸਰਲੇ ਡਾਉਂਦੇ ਨੇ ਬੈਠੇ, ਹੱਥ 'ਚ ਹੱਥ ਪਾ ਕੇ ਬਹਿੰਦੇ ਨੇ, ਐ ਐ ਬੈਠੇ ਸੀ ਮੌਣਾ ਜੁੜੇ। ਮੈਨੂੰ ਦੇਖ ਕੇ ਥਾਲੀ ਚੱਕ ਲਈ ਰੋਟੀ ਵਾਲੀ।
ਉਹ ਮਾੜਾ ਮੋਟਾ ਜ਼ਬਾਨ ਨੂੰ ਲਗਾਮ ਦੇ ਆਪਦੀ ਨੂੰ, ਤਾਂ ਹੀ ਤਾਂ ਲੱਤਾਂ ਖਾਂਦੀ ਆ, ਬੋਲਣ ਦੀ ਅਕਲ ਨਹੀਂ ਤੈਨੂੰ।
ਕਿਆ ਹਜਾ ਮੈਂ ਕੀ ਕਹਤਾ, ਮਾਰ ਕੇ ਤਾਂ ਦੇਖ ਲੱਤ ਜਿੰਨਾ ਤੋੜ ਕੇ ਮੈਂ ਜਦ ਬਹਾ ਦਾਂ। ਪਹਿਲੇ ਸੀ ਮੈਂ ਚੁੱਪ ਕਰ ਜਾਂਦੀ ਸੀ, ਹੁਣ ਨਹੀਂ ਚੁੱਪ ਕਰਦੀ।
ਵੀਰੇ ਰੋਟੀ ਤਾਂ ਖਾ ਜਾਓ।
ਉਹ ਨਹੀਂ ਖਾਂਦਾ ਭੈਣੇ, ਆ ਤੂੰ ਖਾ ਲੈ ਫੜ।
ਦੀਦੀ ਦੇਖੀ ਤੁਸੀਂ ਮਾੜੀ ਮਾੜੀ ਗੱਲ ਨੂੰ ਇੰਨਾ ਕਿਉਂ ਵਧਾਉਂਦੇ ਹੁੰਦੇ ਹੋ? ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਸੀਗੀ।
ਆਹੋ, ਏਦਾਂ ਤਾਂ ਕੋਈ ਗੱਲ ਨਹੀਂ ਸੀ, ਬਾਹਾਂ 'ਚ ਬਾਹਾਂ ਪਾ ਕੇ ਬਹਿ ਜਾਂਦੀ ਇੱਥੇ।
ਨਾਲੇ ਨਾ ਦੀਦੀ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਨਾ ਉਹਨੂੰ ਵੱਡਾ ਭਰਾ ਮੰਨਦੀ ਆ ਆਪਦਾ, ਤੁਸੀਂ ਗਲਤ ਸੋਚਦੇ ਹੋ।
ਪਰ ਆਹੋ, ਵੱਡਾ ਭਰਾ ਮੰਨਣ ਵਾਲੀ ਆ ਗਈ, ਸਾਰੇ ਭਰਾ ਹੋਣਗੇ ਤੇਰੇ ਤਾਂ।
ਦੀਦੀ, ਤੁਸੀਂ ਮਾੜੀ ਮਾੜੀ ਗੱਲ ਤੇ ਮੈਨੂੰ ਕਿਉਂ ਸੁਣਾਉਂਦੇ ਰਹਿੰਦੇ ਹੋ? ਨਾਲੇ ਮੈਂ ਕਿਹੜਾ ਖੁਦ ਆ ਗਈ ਇਸ ਘਰ 'ਚ? ਜੇ ਪ੍ਰਗਟ ਨੇ ਮੇਰੇ ਨਾਲ ਮੈਰਿਜ ਕਰਾਈ ਆ ਤਾਂ ਹੀ ਆਈ ਆ ਨਾ।
ਨਹੀਂ, ਤੈਨੂੰ ਫਿਰ ਮੰਨਦਾ ਤਾਂ ਹੈ ਨਹੀਂ ਵੀ ਮੇਰੇ ਘਰ ਵਾਲੀ ਐ ਇਹ।
ਕੋਈ ਗੱਲ ਨਹੀਂ, ਉਹ ਤਾਂ ਇੱਕ ਨਾ ਇੱਕ ਦਿਨ ਆਪੇ ਮੰਨ ਲੂਗਾ। ਕੋਈ ਨਾ ਕੋਈ ਗੱਲ ਆ ਜਿਹੜੀ ਉਹ ਮੈਨੂੰ ਇੰਨੀ ਨਫ਼ਰਤ ਕਰਦਾਗਾ।
ਆਹੋ ਮੰਨ ਲੂਗਾ। ਨਫ਼ਰਤ ਪਤਾ ਨਹੀਂ ਕਿੰਨੇ ਕੁ ਘਰ ਵਾਲੇ ਬਣਾਏ ਹੋਣਗੇ, ਕਿੰਨੇ ਕੁ ਨੂੰ ਛੱਡ ਕੇ ਆਈ ਹੋਵੇਂਗੀ।
ਦੀਦੀ, ਇਹਦਾ ਮਤਲਬ ਐ ਨਹੀਂ ਮੈਂ ਤੁਹਾਨੂੰ ਜਵਾਬ ਨਹੀਂ ਦਿੰਦੀ। ਤੁਸੀਂ ਕੁਝ ਵੀ ਬੋਲੀ ਜਾਓ, ਮੈਂ ਤੁਹਾਡੀ ਰਿਸਪੈਕਟ ਕਰਦੀ ਆਂ।
ਆਹੋ ਕਰਦੀ ਆਂਗੀ। ਬਾਹਲਾ ਨਾ ਮੇਰੇ ਨਾਲ ਜਵਾਨ ਜੀ ਨਾਲ ਲੜਾਇਆ ਕਰ ਆਪਦੀ, ਸੁਣ ਗਿਆ? ਤੇ ਮੈਥੋਂ ਦੂਰ ਹੀ ਰਿਹਾ ਕਰ ਜਿੰਨਾ ਰਹਿ ਸਕੇ।
ਦੀਦੀ, ਹੁਣ ਇਸ ਘਰ 'ਚ ਤਾਂ ਬੁਲਾ ਹੀ ਜਾਊਗਾ।
ਮੈਨੂੰ ਨਾ ਬੁਲਾਇਆ ਕਰ, ਮੈਨੂੰ ਕੋਈ ਲੋੜ ਨਹੀਂ। ਨਾ ਮੈਨੂੰ ਦੇ ਦੇ ਤੂੰ ਕੁਛ ਨਾ ਕਿਹਾ ਕਰ, ਸੁਣ ਗਿਆ? ਮੈਂ ਤਾਂ ਤੇਰੀ ਸ਼ਕਲ ਨਹੀਂ ਦੇਖਣਾ ਪਸੰਦ ਕਰਦੀ।
ਦੀਦੀ, ਤੁਸੀਂ ਤਾਂ ਮਾੜੀਆਂ ਮਾੜੀਆਂ ਗੱਲਾਂ ਨੂੰ ਲੈ ਕੇ ਪਤਾ ਨਹੀਂ ਕਿਉਂ ਮੇਰੇ ਨਾਲ ਸਾਰਾ ਦਿਨ ਲੜਿਆ।
ਆਹੋ ਮਾੜੀਆਂ ਮਾੜੀਆਂ ਗੱਲਾਂ ਤੈਨੂੰ ਲੱਗਦੀਆਂ ਨੇ, ਸਾਨੂੰ ਪਤਾ ਨਾ ਜਿਹੜੇ ਸਾਰੇ ਪਿੰਡ ਸਾਡੀ ਥੂ ਥੂ ਕਰਵਾ ਰੱਖੀ ਐ ਤੈਂ। ਤੈਨੂੰ ਤਾਂ ਹੈ ਨਹੀਂ ਚੜੀ ਲੱਥੀ ਦੀ। ਦੇਖਦਾ ਸੀ ਪਾਲੀ ਚੁੰਨੀ ਐਨ ਹੋ ਗਈ, ਐਨ ਹੋ ਗਈ, ਮਾਂ ਨਾਲ ਫਿਰਦੀ ਰਹਿੰਦੀ ਠੁਮਕੇ ਮਾਰਦੀ, ਕੰਮ ਦੀ ਨਹੀਂ ਕਰਦੀ, ਦੁਸ਼ਮਣ ਨਾਜ ਦੀ।
ਕੀ ਗੱਲ ਹੋ ਗਈ ਭਰਜਾਈ, ਕੱਲੀ ਬੋਲੀ ਜਾਂਦੀ?
ਆਹੋ, ਮੇਰੇ ਤਾਂ ਸਿਰ ਭਾਇਆ ਹੋਇਆ ਭਾਈ, ਮੈਂ ਕੱਲੀ ਬੋਲੀ ਜਾਂਦੀ ਆ ਸਾਰਾ ਦਿਨ।
ਲੱਗਦਾ ਤਾਂ ਹੈ ਹੀ ਆ ਹੁਣ ਤਾਂ ਅੱਜ ਤਾਂ ਮੈਨੂੰ।
ਹਾਂ, ਮੇਰਾ ਤਾਂ ਹੀ ਲੱਗਦਾ ਆ ਜਿਹੜੀ ਬਲਾ ਲਿਆਈ ਐ ਮੇਰੇ ਗਲ ਪਾਈ ਐ ਤੈਂ।
ਮੈਂ ਕਾਹਦੇ ਨਾਲ ਗੱਲ ਪਾਈ ਐ? ਕੱਢ ਦੇ ਘਰੋਂ ਧੱਕੇ ਮਾਰ ਕੇ, ਮੈਂ ਕੀ ਆਖਿਆ ਵੀ ਰੱਖ ਲੈ ਉਹਨੂੰ?
ਹਾਂ, ਧੱਕੇ ਮੈਂ ਮਾਰਾਂ, ਨਜ਼ਾਰੇ ਤੂੰ ਲੁੱਟੇ।
ਉਹ ਮੈਂ ਤਾਂ ਉਹਨੂੰ ਬੁਲਾਉਂਦਾ ਤੱਕ ਵੀ ਹੈ ਨਹੀਂਗਾ।
ਬੁਲਾਉਂਦਾ ਨਹੀਂ।
ਅੱਜ ਕੀ ਹੋ ਗਿਆ ਹੁਣ?
ਕੀ ਹੋਇਆ ਐ ਪੁੱਛ। ਰੋਟੀ ਮੰਗਦਾ ਸੀ ਤੇਰਾ ਭਰਾ, ਮੈਂ ਉਧਰ ਨੀਰਾ ਪਾਈ ਜਾਂਦੀ ਸੀਗੀ, ਮੈਨੂੰ ਬੋਲ ਸੁਣ ਗਿਆ ਸੀ। ਮੈਂ ਜਦੋਂ ਨੂੰ ਤੂੜੀ ਵਾਲੇ ਹੱਥ ਧੋ ਕੇ ਆਈ, ਮੈਂ ਕਿਹਾ ਮੈਂ ਰੋਟੀ ਪਾਉਣੀ ਆ। ਆਉਂਦੀ ਨੂੰ ਪਲਾ ਪਾ ਕੇ ਰੋਟੀ ਐ ਬੈਠੀ ਉਹਨਾਂ ਨਾਲ ਜੁੜੀ। ਨਾ ਇਹਦਾ ਕੀ ਮਤਲਬ ਸੀ ਬਈ ਇਹਦੇ ਨਾਲ ਜੁੜ ਕੇ ਬੈਠਣ ਦਾ?
ਵਧੀਆ। ਤੇ ਅਗਲੇ ਨੇ ਰੱਖਿਆ ਉਹਨੂੰ ਇਸ ਘਰੇ, ਰੋਟੀਆਂ ਤਾਂ ਦੇਊਗੀ ਉਹਨੂੰ।
ਪ੍ਰਗਟ, ਮੇਰਾ ਘਰ ਨਾ ਤੇਰਾ ਪਰੋਂ ਪੱਟਿਆ ਜਾਊਗਾ ਭਾਈ, ਅੱਜ ਦੀ ਗੱਲ ਤੂੰ ਮੇਰੀ ਯਾਦ ਰੱਖੀ। ਜੇ ਮੇਰਾ ਘਰ ਪੱਟਿਆ ਗਿਆ ਨਾ ਤੇ ਤੂੰ ਕਾਸੇ ਜੋਗਰਾ ਹੀ ਰਹਿਣਾ।
ਮੈਂ ਤਾਂ ਦੇਖ ਭਰਜਾਈ ਤੈਨੂੰ
ਪਹਿਲਾਂ ਮੈਂ ਤੈਨੂੰ ਕੱਢੂੰ ਧੱਕੇ ਮਾਰ ਮਾਰ ਕੇ, ਨਾ ਤੈਨੂੰ ਇਸ ਘਰ 'ਚ ਰਹਿਣ ਦੇਵਾਂ ਫਿਰ।
ਮੈਂ ਤਾਂ ਤੈਨੂੰ ਕਹਿਣਾ ਹੈਗਾ ਵੀ ਤੂੰ ਜਿਹਨੂੰ ਕੱਢਣਾ ਹੈਗਾ ਘਰੋਂ ਕੱਢ ਦੇ, ਮੈਂ ਕਿਹੜਾ ਰੱਖੀ ਜਾਨਾ ਗਾ ਉਹਨੂੰ?
ਅਗਲੀ ਨਿਕਲਦੀ ਨਹੀਂ, ਅਗਲੀ ਕਹਿੰਦੀ ਮੈਂ ਕੋਰਟ ਮੈਰਿਜ ਕਰਵਾਈ ਹੈਗੀ, ਕਹਿੰਦੀ ਸਾਰੇ ਟੱਬਰ ਨੂੰ ਚੱਕੀ ਪੀਸਣ ਲਾ ਦੂੰਗੀ, ਆਹ ਜਵਾਬ ਦਿੰਦੀ ਹੈਗੀ।
ਨਾਲੇ ਤੂੰ ਜਿਹੜਾ ਮੈਨੂੰ ਕਹਿੰਦੀ ਆ ਵੀ ਜੇ ਮੇਰਾ ਘਰ ਪੱਟਿਆ ਗਿਆ ਤੇਰਾ ਪੱਟ ਦੂੰ, ਐ ਕਰ ਦੂੰ, ਮੈਂ ਤਾਂ ਕਹਿਣਾ ਹੈਗਾ ਵੀ ਤੂੰ ਪੱਟ ਦੇ, ਮੈਂ ਤਾਂ ਵਸਾਉਣ ਨੂੰ ਤਿਆਰ ਹੀ ਨਹੀਂ ਹੈਗਾ ਆਪ ਹੀ।
ਤੇ ਫਿਰ ਤੂੰ ਸਿਹੜੀ ਕਾਹਤੋਂ ਸੀ? ਕਿਉਂ ਉੱਥੇ ਇਹੋ ਜਿਹਾ ਕੁਛ ਕਰਨ ਗਿਆ ਸੀ? ਪੜਨ ਭੇਜਿਆ ਸੀ ਤੈਨੂੰ, ਐ ਨੀ ਕਿਹਾ ਸੀ ਉੱਥੇ ਕੁੜੀਆਂ ਦੇ ਗਲਾਂ 'ਚ ਬਾਹਾਂ ਪਾ ਪਾ ਘੁੰਮ ਲਈ।
ਤਾਂ ਹੀ ਤਾਂ ਉਹ ਤਾਂ ਹੀ ਤਾਂ ਖਹਿੜਾ ਛਡਾ ਕੇ ਆਇਆ ਸੀਗਾ ਉੱਥੇ ਉਹਦੇ ਤੋਂ।
ਖੜਾ ਛਡਾ ਕੇ ਆਇਆ ਸੀ, ਨਾਲੇ ਹੋਰ ਆਪਦਾ ਖੜਾ ਛਡਾ ਲਿਆ ਆ, ਸਾਡੇ ਗਲ 'ਚ ਰੱਸਾ ਪਾਤਾ।
ਮੈਂ ਤਾਂ ਕੋਈ ਖਹਿੜਾ ਨਹੀਂ ਛਡਾਇਆ, ਜਿੰਨਾ ਕੁ ਤੁਹਾਡੇ ਗਲ ਦੇ ਵਿੱਚ ਰੱਸਾ ਪਿਆ ਹੋਣਾ ਓਨਾ ਹੀ ਮੇਰੇ 'ਚ ਵੀ ਪਿਆ ਹੋਇਆ। ਉਹਨਾਂ ਟਾਈਮ ਮੈਂ ਵੀ ਕਿਤੇ ਕਰਾਉਣ ਜੋਗਾ ਨਹੀਂ ਹੈਗਾ।
ਫਿਰ ਭਾਈ ਗੱਲ ਸੁਣ, ਗੱਲ ਸੁਣ ਲੈ, ਉਹਨੂੰ ਇੱਕ ਗੱਲ ਕਹਿ ਦੇ, ਮੇਰੇ ਘਰ ਵਾਲੇ ਦੇ ਲਵੇ ਤਵੇ ਨਾ ਆਵੇ। ਲੱਖ ਬੋਲ ਮਾਰਦਾ ਉਹ।
ਮੈਂ ਇਹਦੀ ਗਾਰੰਟੀ ਕੋਈ ਨਹੀਂ ਚੱਕਦਾ, ਉਹ ਤਾਂ ਤੂੰ ਬਾਈ ਨੂੰ ਕਹਿ ਵੀ ਤੂੰ ਨਾ ਬੁਲਾਇਆ ਕਰ, ਮੈਂ ਹੁਣ ਉਹਨੂੰ ਕੀ ਆਖਾਂ? ਮੈਂ ਤਾਂ ਉਹਨੂੰ ਜਾਣ ਲਈ ਵੀ ਕਹਿਣਾ, ਫਿਰ ਮੇਰੀ ਕਿਹੜਾ ਮੰਨਦੀ ਇੱਥੋਂ, ਮੈਂ ਮੇਰੀ ਮੰਨ ਕੇ ਜਾਂਦੀ ਇੱਥੋਂ।
ਉਹ ਤਾਂ ਆਪ ਕੰਜਰ। ਜਦੋਂ ਬੋਲੂਗਾ ਪ੍ਰੀਤ ਕਿੱਥੇ ਆ, ਪ੍ਰੀਤ ਕਿੱਥੇ ਆ, ਪਤਾ ਨੀ ਪ੍ਰੀਤ ਤੋਂ ਕਿਹਨੇ ਧਾਰ ਕਢਵਾਉਣੀ ਸੀਗੀ।
ਅਗਲੇ ਨੇ ਬਈ ਰੱਖੀ ਹੈ ਘਰੇ, ਆਪਦੀ ਮਰਜ਼ੀ ਨਾਲ ਰੱਖੀ ਹੈ। ਜਿਹਦਾ ਵਿਆਹ ਹੋਇਆ ਉਹ ਤਾਂ ਕੱਢਣ ਨੂੰ ਤਿਆਰ ਹੈ।
ਵੇ ਮਰਜ਼ੀ ਨਾਲ ਵੀ ਤੇਰੀ ਨਾਲ ਹੀ ਰੱਖੀ ਐ, ਕਾਹਨੂੰ ਪਰਦੇ ਚਕਾਉਣਾ ਹੁਣ ਤੂੰ ਆਪਦੇ? ਮੈਂ ਸਿਰੇ ਦੀਆਂ ਸੁਣਾਉ ਹੁਣ ਤੈਨੂੰ ਵੀ।
ਮੈਂ ਕਿਹੜਾ ਕਿਹਾ ਸੀ? ਤੇ ਮੈਂ ਕਿਹੜਾ ਕਿਹਾ ਸੀਗਾ ਵੀ ਰੱਖ ਲੈ ਉਹਨੂੰ ਘਰੇ?
ਘਰੇ ਰੱਖ ਲੈਣਾ ਇਹ ਹੋਰ, ਦੋਨੇ ਭਰਾਵਾਂ ਦੀ ਇੱਕ ਗੱਲ ਆ ਤੁਹਾਡੀ।
ਤੇ ਤੇਰਾ ਕੀ ਫਿਰ ਭਾਬੀ, ਆਪਦੇ ਬੰਦੇ ਤੇ ਇੰਨਾ ਕੁ ਜ਼ੋਰ ਵੀ ਨਹੀਂ ਚੱਲਦਾ ਵੀ ਤੇਰੀ ਗੱਲ ਨਹੀਂ ਮੰਨਦਾ?
ਵੇ ਹੁਣ ਹੈ ਹੀ ਨਹੀਂ ਜ਼ੋਰ, ਪਹਿਲਾਂ ਹੈਗਾ ਸੀ।
ਤੂੰ ਤਾਂ ਕੱਲਾ ਮੈਨੂੰ ਬੋਲੀ ਜਾਨੀ ਹੈ, ਉਹ ਤੇ ਜ਼ੋਰ ਚਲਾ ਨਾ ਜਿਹਤੇ ਚਲਾਉਣਾ ਗਾ।
ਹਾਂ, ਉਹ ਤੇ ਚਲਾ ਨਾਲੇ ਹੋਰ, ਦੋਨਾਂ ਦੀ ਇੱਕ ਗੱਲ ਐ ਵੀ ਮੈਂ ਕਹੂੰਗਾ ਕੱਢ ਦੇ ਘਰੋਂ, ਤੂੰ ਕਹਿੰਦੀ ਰੱਖ ਲਾ। ਕਿਤੇ ਦੋਨਾਂ ਦੀ ਇੱਕ ਤਾਂ ਨੀ ਸਲਾਹ ਵੀ ਉਸੇ ਨੂੰ ਰੱਖਣ ਦੀ।
ਕਿਉਂ ਮੈਂ ਲੈ ਮੈਂ ਕਾਹਦੇ ਵਾਸਤੇ ਰੱਖਣੀ ਆ ਉਹ? ਜੇ ਮੈਂ ਰੱਖਣੀ ਹੋਵੇ ਤਾਂ ਮੈਂ ਆਪ ਹੀ ਨਾ ਰੱਖ ਲਾਂ, ਮੈਂ ਕਿਉਂ ਕੱਢਾਂ ਉਹਨੂੰ?
ਕੋਈ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਵੇਲੇ ਡੱਡਾ ਪਾਣੀ ਪੀ ਕੇ ਵਾਪਸ ਆ ਜਾਂਦੀਆਂ ਨੇਗੀਆਂ।
ਉਹ ਤਾਂ ਭੈਣ ਵੀ ਤੇਰੇ ਨਾਲ ਬਾਹਲਾ ਕਹਿੰਦੀ ਸੀਗੀ ਵੀ ਹਾਂ ਅਸੀਂ ਆਪੇ ਕੱਢ ਦਿਆਂਗੇ ਘਰੋਂ, ਉਹ ਤਾਂ ਉਹ ਖਹਿੜਾ ਛਡਾ ਕੇ ਭੱਜ ਗਿਆ ਉਹਦੇ ਪਿੰਡ ਨੂੰ।
ਆਹੋ, ਮੇਰਾ ਮੂੰਹ ਨਾ ਖਲਾ ਹੁਣ।
ਹੋਰ ਫਿਰ ਸਹੀ ਗੱਲ ਤਾਂ ਹੈਗੀ ਹੈ। ਉਹ ਤਾਂ ਤੁਸੀਂ ਕਹਿੰਦੀਆਂ ਸੀਗੀਆਂ ਹਾਂ ਅਸੀਂ ਕੱਢਾਂਗੀਆਂ ਘਰੋਂ, ਫਿਰ ਮੈਂ ਤੇਰਾ ਉਹਦੀ ਭੈਣ ਨਾਲ ਕਰਾ ਦੂੰ ਵਿਆਹ। ਕਰਵਾਤਾ ਹੁਣ ਤਾਂ।
ਮੇਰੀ ਭੈਣ ਨੂੰ ਜਦੋਂ ਮੈਂ ਤੈਨੂੰ ਰਿਸ਼ਤਾ ਕਰਵਾਉਂਦੀ ਸੀ, ਉਹ ਤਾਂ ਲਿਆ ਨਹੀਂ ਰਿਸ਼ਤਾ ਹੈ।
ਤੁਸੀਂ
ਹੁਣ ਅਗਲੀ ਕਹਿੰਦੀ ਮੈਂ ਨਹੀਂ ਕਰਵਾਉਂਦੀ, ਦਹਾਜੂ ਵੱਜਦਾ ਹੁਣ।
ਦਹਾਜੂ ਨੂੰ ਤਾਂ ਬੜਾ ਮੈਂ ਸ਼ੇਰਿਆਂ ਨਾਲ ਵਿਆਹ ਕੇ ਲੈ ਕੇ ਆਇਆ ਗਾ।
ਚਾਹੇ ਊਂ ਲਿਆਇਆ, ਪਰ ਬੱਜਿਆਂ ਦਾ ਤਾਂ ਵਿਆਹਿਆ ਹੋਇਆ ਹੁਣ। ਹੁਣ ਤੈਨੂੰ ਕਿਧਰੇ ਨਹੀਂ ਕੁਮਾਰੀ ਮਿਲਦੀ। ਹੁਣ ਤਾਂ
ਦੇਖ ਮੈਂ ਤਾਂ ਵਿਆਹ ਕਰਾ ਕੇ ਰਾਜੀ ਵੀ ਨਹੀਂ ਹੈਗਾ, ਮੈਂ ਤਾਂ ਛੜਾ ਹੀ ਰਹਿ ਲੂੰਗਾ।
ਪੰਜ ਸੱਤ ਜਵਾਕਾਂ ਦੀਆਂ ਹੀ ਮਿਲਣਗੀਆਂ ਤੈਨੂੰ।
ਮੈਂ ਤਾਂ ਛੜਾ ਰਹਿ ਲੂੰਗਾ, ਇਹੋ ਜਿਹੇ ਵਿਆਹ ਨਾਲ ਤਾਂ ਮੂੰਹ ਹੀ ਚੰਗਾ ਫਿਰ।
ਆਹੋ, ਪਹਿਲਾਂ ਰਹਿ ਜਾਂਦਾ ਸੜਾ, ਆ ਕਿਉਂ ਬੁਲਾ ਲਿਆਂਦੀ ਆ?
ਦੇਖ ਭਾਬੀ, ਮੈਨੂੰ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ ਮੇਰੇ ਵੱਲੋਂ, ਉਹ ਚਾਹੇ ਇੱਥੇ ਰਵੇ ਚਾਹੇ ਨਾ ਰਵੇ, ਮੈਂ ਤਾਂ ਉਹਦੇ ਨਾਲ ਉਮਰ ਕੱਢਣੀ ਹੈ ਨਹੀਂ।
ਇਹ ਸੜਾ।
ਤੈਨੂੰ ਚੰਗੀ ਨਹੀਂ ਲੱਗਦੀ ਉਹ, ਤੇਰਾ ਬੰਦੇ ਨੂੰ ਪੱਟ ਲੂਗੀ ਉਹ, ਤੂੰ ਕੱਢ ਦੇ ਉਹਨੂੰ।
ਆਹੋ, ਤੈਂ ਤਾਂ ਉਮਰ ਕੱਢਣੀ ਨੀ, ਤੇਰੇ ਭਰਾ ਨੇ ਉਮਰ ਕੱਢਣੀ ਹੋਣੀ ਉਹਦੇ ਨਾਲ ਫਿਰ।
ਉਹ ਤੂੰ ਉਹਨੂੰ ਪੁੱਛ ਲੈ।
ਹਾਂ, ਤੇਰੇ ਪੈਰੋਂ ਕੰਡੇ ਬੀਜੇ ਨੇ, ਸਾਰਾ ਕੁਛ ਤੈਂ ਕਰਿਆ ਘਰੇ ਲਿਆ ਕੇ, ਇਹ ਲੜਾਈ ਇੱਥੋਂ ਤੱਕ ਤੈਂ ਵਧਾਈ ਹੈਗੀ। ਜੇ ਨਾ ਉੱਥੇ ਇਹੋ ਜਿਹੇ ਕਿੱਤੇ ਕਰਦਾ ਨਾ, ਕੀ ਲੋੜ ਸੀ ਇਹਨੂੰ ਘਰੇ ਆਉਣ ਦੀ?
ਚੱਲ ਕੋਈ ਨਾ, ਜਿਹੜਾ ਕੁਛ ਹੋ ਗਿਆ ਹਵਾ ਗਿਆ। ਤੂੰ ਐਂ ਦੱਸ ਰੋਟੀ ਪਕਾ ਲਈ ਕਿ ਨਾ?
ਪੁੱਛ ਲਾ ਉਹਨੂੰ ਪਕਾ ਲਈ ਕਿ ਨਾ, ਜੋ ਤੇਰੇ ਭਰਾ ਨੂੰ ਖਵਾ ਸਕਦੇ ਤੈਨੂੰ ਕਿਉਂ ਨਾ ਖਵਾਊਗੀ?
ਮੈਂ ਤਾਂ ਕੋਈ ਖਾਣ ਨਹੀਂ ਲੱਗਿਆ ਉਹਦੇ ਹੱਥ ਦੀ, ਉਹਦਾ ਕੀ ਪਤਾ ਕੀ ਪਾ ਕੇ ਦੇ ਦੇ।
ਹਾਂ
ਜੇ ਤੂੰ ਪਕਾਉਣੀ ਹੈ ਤਾਂ ਭਾਬੀ ਪਕਾ ਦੇ ਮੈਨੂੰ ਦੋ ਰੋਟੀਆਂ, ਨਹੀਂ ਫਿਰ ਮੈਂ ਤਾਂ ਜਾਣਾ ਘਰੋਂ।
ਜਾ ਭਾਈ, ਮੈਥੋਂ ਨੀ ਪੱਕਦੀਆਂ, ਉਸੇ ਤੋਂ ਖਾ ਲਾ।
ਮੈਂ ਮੈਂ ਤਾਂ ਬਾਹਰ ਹੀ ਖਾ ਆਊਂਗਾ। ਮੈਂ ਤਾਂ ਫਿਰ ਬਾਹਰ ਹੀ ਖਾ ਆਊਂ ਉਹਦੀਆਂ ਖਾਣ ਨਾਲ ਤਾਂ ਚੰਗਾ।
ਹਾਂ ਆਹੋ, ਬਾਹਰ ਹੀ ਖਾਏਗਾ, ਭਰਾ ਤੇਰਾ ਉਹਦੇ ਹੱਥ ਦੀਆਂ ਖਾਂਦਾ, ਤੂੰ ਬਾਹਰਲੀ ਦੀਆਂ ਖਾ ਲਾ। ਰਹਿ ਗਈ ਘਰੇ ਮੈਂ ਊਂ ਸੰਨ ਵਿਚਾਲੇ ਮਾਰੀ ਜਾਨੀ ਆ। ਇਹੋ ਜਿਹੀ ਦਾ ਕੀ ਪਤਾ ਮੈਨੂੰ ਕੀ ਪਾ ਕੇ ਦੇ ਦੇ। ਮੈਂ ਤਾਂ ਆਪ ਨੀ ਹੁਣ ਇਹਦੇ ਹੱਥ ਦਾ ਕੋਈ ਚੀਜ਼ ਫੜ ਕੇ ਖਾਂਦੀ।
ਕੰਜਰ ਦਾ ਨਾ ਕੋਰ ਭੰਨ ਕੇ ਗਿਆ ਨਾ ਰੇਹ ਸਿੱਟ ਕੇ ਗਿਆ, ਇਹਨੂੰ ਫੋਨ ਲਾਉਣ ਦੇ। ਉਹ ਹਾਂ ਕਾਲੇ, ਕਿੱਥੇ ਸੀ? ਉਹ ਯਾਰ ਮੈਂ ਤਾਂ ਤੇਰੇ ਤੇ ਰਹਿ ਗਿਆ, ਨਾ ਤੂੰ ਕੋਰ ਭੰਨ ਕੇ ਗਿਆ ਨਾ ਰੇਹ ਸਿੱਟ ਕੇ ਗਿਆ ਗਾ। ਤੇ ਕਦੋਂ ਆਉਣਾ ਤੂੰ? ਐ ਕਰ, ਅੱਜ ਸ਼ਾਮ ਨੂੰ ਆ ਜਾ ਭਰਾ ਬਣ ਕੇ, ਤੇ ਕੱਲ ਨੂੰ ਛੱਡਦੀ ਹਨਾ। ਠੀਕ ਹੈ। ਸੀਰੀ ਦਾ ਵੀ ਸਰੀ ਪਿਆ।
ਇੱਕ ਆ ਸਫੈਦੇ ਮੈਨੂੰ ਐ ਸੀਗਾ ਚੱਲ ਪਾਣਗੇ, ਇਹ ਵੀ ਦਬੇ ਜੇ ਪਏ ਨੇਗੇ।
ਆਹ ਕਣਕ ਨੂੰ ਹਜੇ ਤੱਕ ਲਾਇਆ ਨਹੀਂ ਸੀ ਬਾਈ ਉਹ ਪਾਣੀ।
ਉਹ ਕਣਕ ਨੂੰ ਕਿੱਥੇ ਲਾਤਾ ਭਰਾਵਾ ਪਾਣੀ, ਮੈਨੂੰ ਤਾਂ ਐ ਸੀ ਮੈਂ ਕਿਹਾ ਕਿਤੇ ਕਾਲੇ ਨੇ ਲਾਤਾ।
ਅੱਛਾ, ਮੈਂ ਕਿਹਾ ਕਿਤੇ ਲਾਤਾ ਹੋਊ, ਮੈਂ ਕਿਹਾ ਪਰਸੋਂ ਚੌਥੇ ਗੱਲ ਕਰੀ ਜਾਂਦਾ ਸੀ ਤੂੰ ਅੱਗੇ ਰੇਹ ਰੂਹ ਚੱਕ ਕੇ ਲੈ ਕੇ ਜਾਊ।
ਉਹ ਕਿਹੜਾ ਯਾਰ, ਇਹ ਵੀ ਸੀਰੀ ਵੀ ਸਰੇ ਹੀ ਪਿਆ ਇਹਨਾਂ ਦਾ ਵੀ।
ਤੇ ਨਾਲ ਤੂੰ ਕਾਹਤੋਂ ਆ ਗਿਆ ਘਰੋਂ? ਕੀ ਗੱਲ ਹੋ ਗਈ?
ਗਲਤੀ ਤਾਂ ਆਪਦੀ ਆ ਸਾਰੀ, ਜਦੋਂ ਆਪ ਨਹੀਂ ਕੋਲੇ ਖੜਦੇ ਕਿ
ਚੱਲ ਕੋਈ ਨਾ, ਲਾਈਟ ਤਾਂ ਹੁਣ ਆਉਂਦੀ ਐ, 8 ਘੰਟੇ ਤਾਂ ਆਉਂਦੀ ਐ, ਰਾਤ ਨੂੰ ਛੱਡ ਦਿਆਂਗੇ ਮੋਟਰ ਫਿਰ ਇਹ 'ਚ।
ਅਗਲਾ ਵੀ ਕਿਉਂ ਕਰੂਗਾ ਕੰਮ।
ਤੇ ਤੂੰ ਕਾਹਤੋਂ ਬਾਈ ਫਿਰ ਘਰੋਂ ਆ ਗਿਆ?
ਉਹ ਘਰੋਂ ਕਿਉਂ ਨਾ ਆਵਾਂ, ਤੈਨੂੰ ਪਤਾ ਤਾਂ ਹੈਗਾ ਗਾ ਘਰੇ ਕੀ ਕੁਛ ਚੱਲੀ ਜਾਂਦਾ ਗਾ।
ਜਿਹੜਾ ਕੁਛ ਚੱਲੀ ਜਾਂਦਾ ਬਾਈ ਉਹਨੂੰ ਖਤਮ ਕਰ ਦੇ ਫਿਰ, ਤੇਰੇ ਹੱਥ ਹੀ ਆ ਸਾਰਾ ਕੁਛ।
ਤੂੰ ਦੱਸ ਦੇ ਕਿਵੇਂ ਖਤਮ ਕਰਾਂ,
ਉਹ ਕੁੜੀ ਨੂੰ ਭੇਜ ਦੇ ਇੱਥੋਂ, ਆਪੇ ਸਾਰਾ ਕੁਛ ਖਤਮ ਹੋ ਜਾਊਗਾ। ਹਰ ਰੋਜ਼ ਰੋਜ਼ ਦੀਆਂ ਲੜਾਈਆਂ ਮੁੱਕ ਜਾਣਗੀਆਂ।
ਇੰਨਾ ਸੌਖਾ ਹੈ? ਤੂੰ ਤਾਂ ਕਹਿਤਾ ਇੰਨਾ ਸੌਖਾ ਗਾ।
ਬਾਈ ਹੈ ਤਾਂ ਇੰਨਾ ਸੌਖਾ ਹੀ ਹੈ, ਔਖਾ ਕਿੰਨਾ ਮਰਜ਼ੀ ਬਣਾ ਲਾ ਤੂੰ।
ਤੈਨੂੰ ਐ ਪਤਾ ਆਪਣੇ ਪਿੰਡ 'ਚ ਕਿੰਨੀ ਇੱਜ਼ਤ ਹੈਗੀ, ਤੇ ਜੇ ਅਗਲੀ ਥਾਣੇ ਜਾ ਕੇ ਖੜ ਗਈ, ਨੀਵੀਂ ਪਾਉਣੀ ਪੈ ਜੂਗੀ ਪੰਚਾਇਤ 'ਚ, ਸਾਰੀ ਉਮਰ ਮੂੰਹ ਦਿਖਾਉਣ ਜੋਗਰੇ ਨਹੀਂ ਕਿਸੇ ਨੂੰ।
ਦਿਖਾਉਣ ਜੋਗੇ ਤਾਂ ਬਾਈ ਹੁਣ ਵੀ ਨਹੀਂ ਹੈਗੇ। ਜਦੋਂ ਐ ਪਤਾ ਲੱਗਿਆ ਵੀ ਸਾਰੀ ਉਮਰ ਦੇ ਵਿੱਚ ਕੋਈ ਕੁੜੀ ਧੱਕੇ ਨਾਲ ਹੀ ਘਰੇ ਰਹੀ ਗਈ, ਤੇ ਨਾਲੇ ਗੱਲ ਕੋਈ ਵੀ ਕਰ ਲਾ, ਚਾਹੇ ਖੂਹ 'ਚ ਬਹਿ ਕੇ ਕਰ ਲਾ, ਬਾਹਰ ਤਾਂ ਆਈ ਜਾਂਦੀ ਹੈ। ਤੈਨੂੰ ਕੀ ਲੱਗਦਾ ਵੀ ਇਹ ਗੱਲ ਬਾਹਰ ਨਾ ਆਊਗੀ ਵੀ ਇਹਨਾਂ ਦੇ ਘਰ 'ਚ ਕੋਈ ਕੁੜੀ ਧੱਕੇ ਨਾਲ ਰਹੀ ਜਾਂਦੀ ਹੈ, ਜਾਂ ਮੇਰੀ ਉਹਦੇ ਨਾਲ ਬਣਦੀ ਨਹੀਂ ਹੈਗੀ, ਜਦੋਂ ਮੈਂ ਉਹਨੂੰ ਕਦੇ ਘਰੋਂ ਬਾਹਰ ਲੈ ਕੇ ਹੀ ਨਾ ਗਿਆ ਉਹਦੇ ਨਾਲ।
ਉਹ ਪ੍ਰਗਟਾ, ਇਹ ਸਾਰਾ ਕੁਝ ਵੀ ਨਾ ਤੇਰੀ ਵਜ੍ਹਾ ਨਹੀਂ ਹੋ ਰਿਹਾ ਹੈਗਾ, ਉਦੋਂ ਤੂੰ ਦੇਖਣਾ ਸੀਗਾ।
ਬਾਈ ਮੇਰੇ ਤੋਂ ਤਾਂ ਗਲਤੀ ਹੋ ਗਈ, ਮੈਂ ਤਾਂ ਉਹਦੀ ਗਲਤੀ ਮੰਨਦਾ ਹੈਗਾ, ਮੈਂ ਤਾਂ ਸੁਧਾਰਨਾ ਵੀ ਚਾਹੁੰਦਾ ਹੈਗਾ, ਨਿਬੇੜਨ ਨੂੰ ਤਿਆਰ ਆ ਮੈਂ ਤਾਂ। ਤੁਸੀਂ ਨਹੀਂ ਪਰ ਰਾਹ ਦੇ ਰਹੇ, ਤੂੰ ਤਾਂ ਆਪ ਉਹ ਕੁੜੀ ਦੇ ਪੱਖ ਦਾ ਬਣ ਕੇ ਖੜ ਗਿਆ।
ਉਹ ਮੈਂ ਤਾਂ ਉਹਨੂੰ ਆਥਣ ਤੜਕੇ ਸਮਝਾਉਣਾ ਵੀ ਭਾਈ ਤੂੰ ਵਗ ਜਾ, ਵੀ ਜਦੋਂ ਤੇਰੇ ਨਾਲ ਮੱਤੀ ਨਹੀਂ ਮਿਲਾਉਂਦਾ ਕੋਈ, ਕੀ ਫਾਇਦਾ ਗਾ ਇੱਥੇ ਰਹਿਣ ਦਾ। ਉਹ ਤਾਂ ਮੰਨ ਹੀ ਨਹੀਂ ਰਹੀਗੀ। ਨਾਲੇ ਉਦੋਂ ਤੂੰ ਵੀ ਦੇਖਣਾ ਸੀਗਾ ਵੀ ਮੈਂ ਵਿਆਹ ਕਰਾਉਣ ਲੱਗੇ ਨੂੰ।
ਮੰਨ ਤਾਂ ਬਈ ਆਪ ਹੀ ਮੰਨ ਜਾਂਦੀ, ਜਿੱਦੇ ਪਹਿਲੇ ਦਿਨ ਆਈ ਸੀ ਨਾ ਉਦੋਂ ਤੂੰ ਉਹਨੂੰ ਕਹਿਣਾ ਸੀ ਬਈ ਵੀ ਜਿੱਥੋਂ ਆਈ ਆ ਉਹਦਾ ਉੱਥੇ ਜਾ, ਸਾਡੇ ਘਰ 'ਚ ਤੇਰੀ ਕੋਈ ਜਗ੍ਹਾ ਨਹੀਂ ਹੈਗੀ। ਜਦੋਂ ਤੂੰ ਕਹਿਤਾ ਵੀ ਮੈਂ ਤੇਰੇ ਪੱਖ ਦਾ ਹਾਂ, ਮੈਂ ਤੇਰੇ ਨਾਲ ਖੜੂੰ ਆ, ਤੂੰ ਖੜੇ ਨਾ ਖੜੇ, ਅਗਲੀ ਨੂੰ ਸ਼ਹਿ ਮਿਲ ਗਈ, ਤਾਂ ਹੀ ਤਾਂ ਇੱਥੋਂ ਜਾਣ ਦਾ ਨਾਂ ਨਹੀਂ ਲੈਂਦੀ ਹੁਣ ਉਹ। ਜਾਣਾ ਵੀ ਕਿਉਂ ਉਹਨੇ?
ਲੈ, ਤੂੰ ਤਾਂ ਗੁੱਡਾ ਗੁੱਡੀ ਦਾ ਖੇਲ ਸਮਝ ਰੱਖਿਆ ਗਾ। ਜੇ ਤੂੰ ਵਿਆਹ ਕਰਾਇਆ ਸੀ ਤਾਂ ਅਗਲੀ ਇੱਥੇ ਆਈ ਹੈਗੀ।
ਮੈਂ ਤਾਂ ਬਈ ਆਪਦੇ ਵੱਲੋਂ ਖਹਿੜਾ ਛੜਾ ਕੇ ਆਇਆ ਸੀ, ਮੈਨੂੰ ਤਾਂ ਐਂ ਸੀਗਾ ਵੀ ਮੈਂ ਇੱਕ ਵਾਰੀ ਇੱਥੋਂ ਜਾਵਾਂ, ਆਪੇ ਫੋਨ ਫੋਨ ਲਾ ਕੇ ਥੱਕ ਹਾਰ ਕੇ ਬੈਠ ਜੂ, ਪਿੰਡ ਨੂੰ ਮੁੜ ਜੂ ਆਪਦੇ ਨੂੰ। ਮੈਨੂੰ ਕੀ ਪਤਾ ਸੀ ਘਰ ਤੱਕ ਪਹੁੰਚ ਜੂਗੇ।
ਓਏ ਆਹੀ ਫਰਕ ਹੁੰਦਾ ਪ੍ਰਗਟਾ, ਨਿਆਣੀ ਮੱਤ ਦਾ ਤੇ ਸਿਆਣੀ ਮੱਤ ਦਾ।
ਤੁਸੀਂ ਮੇਰੀ ਜਗ੍ਹਾ ਆ ਕੇ ਦੇਖੋ, ਫੇਰ ਪਤਾ ਲੱਗੂ ਤੁਹਾਨੂੰ।
ਦੇਖ ਬਈ, ਹੁਣ ਤਾਂ ਤੂੰ ਜੋ ਮਰਜ਼ੀ ਕਹੀ ਜਾ, ਪਰ ਉਹਦਾ ਇੱਥੇ ਰਹਿਣ ਦੇ ਵਿੱਚ ਸਾਰਿਆਂ ਤੋਂ ਵੱਡਾ ਹੱਥ ਤੇਰਾ ਹੀ ਹੈ, ਨਾ ਕਿ ਮੇਰਾ ਹੈਗਾ। ਮੈਂ ਤਾਂ ਉਹਨੂੰ ਅੱਜ ਤੱਕ ਜੇ ਮੇਰੇ ਹੱਥ ਬਾਸ ਛੱਡੀ ਹੁੰਦੀ ਨਾ ਗੱਲ, ਮੈਂ ਤਾਂ ਉਹਨੂੰ ਘਰੋਂ ਦਾ ਵਾਪਸ ਮੋੜਤਾ ਹੁੰਦਾ ਉਹਨੂੰ।
ਉਹ ਮੈਨੂੰ ਫਿਕਰ ਆ ਤੁਹਾਡਾ ਸਾਰਿਆਂ ਦਾ, ਜੀ ਤਾਂ ਮੇਰਾ ਵੀ ਕਰਦਾ ਵੀ ਬਾਹਰ ਕੱਢ ਦੇ, ਜੇ ਅਗਲੀ ਥਾਣੇ 'ਚ ਜਾ ਕੇ ਖੜ ਗਈ, ਸਾਰੇ ਟੱਬਰ ਨੂੰ ਘੜੀਸਣਗੇ।
ਥਾਣੇ 'ਚ ਕੀ ਹੋ ਜੂਗਾ? ਵੱਧ ਤੋਂ ਵੱਧ ਆਪਾਂ ਨੂੰ ਉੱਥੇ ਬੁਲਾ ਲੈਣਗੇ, ਪੰਚਾਇਤ ਬੁਲਾ ਲੈਣਗੇ, ਰਾਜੀ ਬੰਦਾ ਹੀ ਹੋਊਗਾ, ਨਿਬੇੜਾ ਹੀ ਹੋਊਗਾ ਆਖਰ ਨੂੰ। ਇਕੱਠੇ ਤਾਂ ਰਿਹਾ ਨਹੀਂ ਜਾਣਾ, ਕਿਉਂਕਿ ਜਦੋਂ ਮੈਂ ਹੀ ਰਜਾਮੰਦ ਨਹੀਂ ਹੈਗਾ।
ਆਹੋ, ਸਾਰੇ ਟੱਬਰ ਤੇ 76 ਦਾ ਪਰਚਾ ਪਊਗਾ, ਤੁਸੀਂ ਤਾਂ ਗੱਲਾਂ ਮਾਰ ਲਈਆਂ।
ਫਿਰ ਬਾਈ ਬਸ ਉਹਨੂੰ ਰੱਖੀ ਰੱਖੋ ਘਰੇ ਜਿਹਨੇ ਰੱਖਣਾ ਹੈਗਾ। ਮੇਰਾ ਘਰ ਤਾਂ ਨਹੀਂ ਅੱਗੇ ਵਧਣ ਲੱਗਿਆ ਉਹਦੇ ਨਾਲ, ਇਹ ਤਾਂ ਤੁਸੀਂ ਭੁੱਲ ਜਾਓ ਫਿਰ।
ਇਹ ਤਾਂ ਨਾ ਪ੍ਰਗਟਾ ਤੈਨੂੰ ਆਪਦੀ ਜਿੱਦ ਛੱਡਣੀ ਪਊਗੀ, ਤੇਰੇ ਘਰ ਵਾਲੀ ਆ ਉਹ।
ਮੈਂ ਨਹੀਂ ਮੰਨਦਾ ਬਈ ਉਹਨੂੰ ਘਰ ਵਾਲੀ, ਮੈਂ ਤਾਂ ਇੱਕ ਗਲਤੀ ਮੰਨਦਾ ਵੀ ਮੇਰੇ ਤੋਂ ਹੋਈ ਸੀ ਤੇ ਉਹਨੂੰ ਹੁਣ ਸੁਧਾਰਨ ਦੀ ਕੋਸ਼ਿਸ਼ ਵੀ ਕਰਦਾ ਸੀ, ਪਰ ਮੇਰਾ ਟੱਬਰ ਹੀ ਨਹੀਂ ਜਦੋਂ ਮੇਰਾ ਸਾਥ ਦੇ ਰਿਹਾ।
ਉਹ ਜਦੋਂ ਉਹਦੇ ਨਾਲ ਵਿਆਹ ਹੀ ਕਰਾ ਲਿਆ ਤੂੰ, ਹੁਣ ਕੀ ਅੱਗੇ ਰਹਿ ਗਿਆ ਫਿਰ? ਹੁਣ ਤੂੰ ਗਲਤੀਆਂ ਸੁਧਾਰਨ ਤੇ ਆ ਗਿਆ। ਇਹ ਤਾਂ ਉਦੋਂ ਦੇਖਣਾ ਸੀ ਜਦੋਂ ਤੂੰ ਉਹਦੇ ਨਾਲ ਵਿਆਹ ਕਰਾਉਣ ਲੱਗਿਆ ਸੀਗਾ।
ਹੁਣ ਤਾਂ ਬਈ ਜੋ ਮਰਜ਼ੀ ਕਹੀ ਜਾਓ, ਹੁਣ ਤਾਂ ਤੁਸੀਂ ਗਲਤ ਆਪੇ ਹੀ ਕਹੋਗੇ।
ਤੈਨੂੰ ਵੀ ਪਤਾ ਮੈਂ ਹਮੇਸ਼ਾ ਹੀ ਸੱਚੇ ਬੰਦੇ ਨਾਲ ਖੜਿਆਂਗਾ, ਭਾਵੇਂ ਉਹ ਬਗਾਨਾ ਭਾਵੇਂ ਆਪਦਾ। ਤੇ ਇਸ ਟਾਈਮ ਤੇ ਨਾ ਉਹ ਕੁੜੀ ਸੱਚੀ ਹੈ ਤਾਂ ਉਹਦੇ ਨਾਲ ਖੜਾਂਗਾ।
ਸੱਚੇ ਬੰਦੇ ਨਾਲ ਖੜ ਕੇ ਬਈ ਤੂੰ ਮੇਰਾ ਘਰ ਤਾਂ ਵਸਾ ਦੇਂਗਾ, ਪਰ ਆਪਦਾ ਘਰ ਪੱਟ ਲੇਗਾ ਤੂੰ। ਆਪਦਾ ਧਿਆਨ ਰੱਖੀ, ਕਿਉਂਕਿ ਜਿਹੜੇ ਹਿਸਾਬ ਨਾਲ ਭਾਬੀ ਗੱਲਾਂ ਕਰਦੀ ਹੈ ਨਾ, ਉਹ ਇੱਕ ਦੋ ਦਿਨਾਂ 'ਚ ਇੱਥੋਂ ਜਾ ਹੀ ਲੈ।
ਓਏ ਤੂੰ ਉਹਦੀ ਟੈਨਸ਼ਨ ਨਾ ਲੈ, ਉਹ ਤਾਂ ਬੋਲ ਬਲਾਕੜਾ, ਉਹ ਤਾਂ ਸੁਭਾਅ ਹੀ ਇਹੋ ਜਿਹਾ, ਕਿਧਰੇ ਨਹੀਂ ਜਾਣ ਲੱਗੀ ਉਹ।
ਫਿਰ ਤੈਨੂੰ ਐ ਚੰਗਾ ਲੱਗਦਾ ਹੈਗਾ ਵੀ ਤੇਰੀ ਆਪਦੇ ਟੱਬਰ ਨਾਲ ਰੋਜ਼-ਰੋਜ਼ ਲੜਾਈ ਹੋਵੇ, ਉਹ ਵੀ ਕਿਸੇ ਤੀਜੇ ਬੰਦੇ ਵਾਸਤੇ?
ਟੱਬਰ ਵੀ ਇੰਨਾ ਸਮਝਣ ਦੀ ਕੋਸ਼ਿਸ਼ ਕਰ ਰਿਹਾ।
ਟੱਬਰ ਤਾਂ ਬਈ ਸਾਰਾ ਕੁਝ ਸਮਝਦਾ ਹੈਗਾ, ਜੇ ਤੂੰ ਟੱਬਰ ਨੂੰ ਸਮਝੇ। ਤੂੰ ਤਾਂ ਬਗਾਨੇ ਬੰਦੇ ਨੂੰ ਆਪਦਾ ਟੱਬਰ ਬਣਾ ਰੱਖਿਆ, ਆਪਦੇ ਟੱਬਰ ਨੂੰ ਤਾਂ ਭੁੱਲ ਹੀ ਬੈਠਾ ਤੂੰ।
ਤੂੰ ਵੀ ਉਹਨਾਂ ਨਾਲ ਦਾ ਹੀ ਆ, ਤੂੰ ਵੀ ਮੈਨੂੰ ਗਲਤੀ ਸਮਝਦਾ।
ਗਲਤ ਨਹੀਂ ਸਮਝਦਾ ਬਈ, ਪਰ ਮੈਂ ਇਹ ਕਹਿਣਾ ਹੈਗਾ, ਜਦੋਂ ਮੈਂ ਆਪਦੀ ਗਲਤੀ ਮੰਨੀ ਆ ਨਾ, ਤਾਂ ਤੂੰ ਉਹਦੇ ਨਾਲ ਕਿਉਂ ਖੜੀ ਆ ਨਾ ਫਿਰ?
ਹੋਰ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਾਂ?
ਬਈ ਜਿਵੇਂ ਮਰਜ਼ੀ ਕਰੋ, ਪਰ ਮੇਰੇ ਤੋਂ ਉਹਦੇ ਨਾਲ ਨਹੀਂ ਸਾਰੀ ਉਮਰ ਰਿਹਾ ਜਾਣਾ।
ਅੱਛਾ ਮੇਰੀ ਗੱਲ ਸੁਣ, ਮੈਂ ਧੱਕੇ ਮਾਰ ਕੇ ਕੱਢ ਦਿੰਦਾ ਬਾਹਰ, ਫੇਰ ਵਗ ਜੂਗੀ ਉਹ? ਜੇ ਨਾ ਗਈ ਫੇਰ?
ਹੋਰ ਜਾਊਗੀ ਵੀ ਕਿੱਥੇ? ਸੜਕਾਂ ਤੇ ਤਾਂ ਬੈਠਣ ਨਹੀਂ ਲੱਗੀ ਜਾਂ ਬਾਹਰ ਚ ਧਰਨਾ ਤਾਂ ਲਾਉਣ ਨਹੀਂ ਲੱਗੀ ਉਹ।
ਤੇ ਜੇ ਅਗਲੀ ਥਾਣੇ ਵਗ ਗਈ?
ਬਾਈ ਆਪੇ ਹੀ ਪੈਸੇ ਪੂਸੇ ਦੇ ਕੇ ਨਿਬੜ ਜੂਗਾ, ਇੱਕ ਵਾਰੀ ਕੋਈ ਛੇੜਾ ਛੇੜ ਕੇ ਤਾਂ ਦੇਖ ਤੂੰ।
ਓਏ ਉਹ ਵੀ ਨਾ ਕਿਸੇ ਦੀ ਧੀ ਹੈ, ਤੇ ਉਹਦੀ ਜਗ੍ਹਾ ਆਪਣੀ ਕੁੜੀ ਹੁੰਦੀ ਫੇਰ?
ਆਪਣੀ ਕੁੜੀ ਨੇ ਪਹਿਲੀ ਗੱਲ ਤਾਂ ਇਹੋ ਜਿਹਾ ਕਦਮ ਚੱਕਣਾ ਨਹੀਂ ਸੀ।
ਪ੍ਰਗਟਾ ਇਹ ਕੋਈ ਪਤਾ ਨਹੀਂ ਹੁੰਦਾ ਕਿਹਦਾ ਧੀ ਪੁੱਤ ਕਦੋਂ ਕੋਈ ਗਲਤੀ ਕਰਦੇ।
ਚੱਲ ਠੀਕ ਆ ਬਾਈ, ਤੂੰ ਤਾਂ ਆਪਦੇ ਟੱਬਰ ਨੂੰ ਮਾੜਾ ਕਹਿਣਾ, ਕਹੀ ਚੱਲ, ਦੂਜਿਆਂ ਨੂੰ ਸਰਾਈ ਚੱਲ ਤੂੰ। ਮੈਂ ਤਾਂ ਕੁਛ ਨਹੀਂ ਕਹਿਣਾ ਤੈਨੂੰ, ਬਸ ਐਂ ਸਮਝ ਲਈ ਵੀ ਮੈਂ ਉਹਦੇ ਨਾਲ ਨਹੀਂ ਰਹਿਣਾ, ਅੱਗੇ ਤੇਰੀ ਮਰਜ਼ੀ ਰਹਿ ਗਈ। ਤੇ ਬਾਕੀ ਆ ਕਾਲੇ ਨੂੰ ਮੈਂ ਜਾ ਆਉਂਗਾ ਘਰੇ, ਫਿਰ ਇਹ ਸਿੱਟ ਜੂ ਅੱਜ ਹੱਥ ਨੇ ਮੋਟਰ ਛੱਡ ਦਿਆਂਗੇ।
ਉਹ ਸੋਨੂੰ ਤਾਂ ਸਾਰੇ ਟੱਬਰ ਨੂੰ ਬਹੁਤ ਔਖਾ ਸਮਝਾਉਣਾ, ਤੁਸੀਂ ਤਾਂ ਬਸ ਕਰਤਾ ਕਹਿਤਾ।